ਪਰੇ ਅੰਦਰ ਰਹਿ ਤੂੰ, ਅੰਦਰ ਰਹਿ ਬਸ। ਅਸੀਂ ਡੇਗਾਂ ਕੀ ਆਏ ਯਾਰ ਜਦੋਂ। ਹੈਲੋ ਹੈਲੋ ਗਾਇਸ ਵੀਰੇ, ਸਤਿ ਸ੍ਰੀ ਅਕਾਲ। ਖਾ ਲਈ ਰੋਟੀ? ਠੀਕ ਆ ਮੈਂ, ਚੜ੍ਹਦੀ ਕਲਾ। ਤੂੰ ਦੱਸ ਕਿੰਨੀ ਕੁ ਰਹੀ ਫਰਸ਼?
ਬਸ ਥੋੜੀਆਂ ਰਹਿ ਚੱਕੀਆਂ ਨੇ ਤਾਂ ਇੱਕ ਰੜੀ ਹੋ।
ਠੀਕ ਹੈ ਚੋਬਰਾ। ਤੇ ਅੱਜ ਕਹਿੰਦੇ ਉਹ ਦਿਨ ਆ ਹੀ ਗਿਆ ਕਿ ਗੱਗੂ ਕਿਹਾ ਕੰਧੋਲੀਆਂ ਕੱਪੇ ਸ਼ੈੱਡ ਛੱਪੇ ਤੇ ਆ ਕਮਰੇ ਤੇ ਵਾਢਾ ਧਰ ਲਿਆ ਆਪਾਂ ਢਾਉਣ ਤੇ। ਤੇ ਪਾਉਣਾ ਕਹਿੰਦਾ ਥੋੜਾ ਜਿਹਾ ਔਖਾ ਲੱਗਦਾ ਤੇ ਢਾਉਣ ਨੂੰ ਤਾਂ ਅਸੀਂ ਬੀਹਾਂ ਵਰਗੇ ਆਂਗੇ। ਕਿ ਐ ਨਹੀਂ ਗੱਲ ਹੁੰਦੀ,
ਬਹੁਤ ਕੀ ਆ।
ਪਾਉਣਾ ਤਾਂ ਔਖਾ ਹੀ ਆ ਤੇ ਢਾਉਣਾ ਵੀ ਗੱਗੂ ਕਹਿੰਦਾ ਔਖਾ ਹੀ ਆ। ਤੇ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਸਾਡੀਆਂ ਇਸ ਘਰ ਨਾਲ ਤੇ ਪੁਰਾਣੇ ਘਰ ਦਾ ਇਹੀ ਕਮਰਾ ਰਹਿ ਗਿਆ ਸੀ ਇੱਕ, ਇੱਕ ਕੱਲੂ ਵਾਲੇ ਪਾਸੇ ਰਹਿ ਗਿਆ। ਇੱਧਰ ਇਹਨਾਂ ਨੇ ਰੱਖਿਆ ਹੋਇਆ ਪੁਰਾਣਾ ਕਮਰਾ ਤੇ ਕੱਲੂ ਵੀ ਨਵੀਂ ਕੋਠੀ ਇੱਧਰ ਤਿਆਰ ਕਰੀ ਜਾਂਦਾ ਗਾ। ਤੇ ਇੱਕ ਇੱਧਰ ਦੋ ਕਮਰੇ ਰਹਿ ਗਏ ਪੁਰਾਣੇ ਘਰ ਚੋਂ, ਛੇ ਕਮਰੇ ਸੀਗੇ। ਤੇ ਇੱਧਰ ਭਾਈ ਸਾਹਿਬ ਸਤਪਾਲ ਸਿੰਘ ਸਟਾਰ ਖੁਦ ਆਪ ਪਹੁੰਚ ਚੁੱਕੇ ਨੇ। ਹਾਂ, ਤੇ ਲੀਡਰਾਂ ਵਾਂਗੂ ਹੱਥ ਚੱਕ ਕੇ ਇੱਜ਼ਤ ਕਰਤੀ ਥੋੜੀ ਜਿਹੀ ਆਪਣੀ। ਤੇ ਖੈਰ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਪੰਜ ਜੇਠ ਅਠਾਰਾਂ ਮਈ ਸਾਲ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਅੱਜ ਸ਼ਨੀਵਾਰ ਦਾ ਤੇ ਸਮਾਂ ਟੱਪ ਗਿਆ ਸਾਢੇ ਨੌ ਵਜੇ ਤੋਂ ਬਾਅਦ। ਤੇ ਰੋਟੀ ਖਾ ਕੇ ਥੋੜੀ ਥੋੜੀ ਰੈਸਟ ਫਰਮਾਉਂਦੇ ਹੋਏ ਤੇ ਮਸਾਂ ਹੀ ਕਚੀਚੀ ਲੈ ਕੇ ਨਿਕਲ ਕੇ ਆਏ ਬਾਹਰ ਨੂੰ। ਹਾਂ,
ਆਜ ਪੜੀ ਰੇੜੀ ਭਰ ਲਈ ਫਲੇ ਵਾ ਟਰੈਕਟਰ ਮਹਾ ਨਿੱਕਾ ਇਥੋਂ ਲਾਗੇ ਟਾਇਰ ਬੈਟਰ ਮਾ ਕੰਮ ਟੇਢਾ
ਤੇ ਇਹ ਹੁੱਕ ਆਪਾਂ ਕੱਲ ਵੀ ਗੱਲ ਕਰੀ ਸੀਗੀ ਤੇ ਇੱਕ ਡੰਡੇ ਵਾਲੇ ਥਾਂ ਪਾ ਰੱਖੀ ਆ।
ਐਡੀ ਮਾਰ ਕਰਵਾ
ਹੋਈ ਸਰ ਸਟਾਰ, ਇਹ ਆ ਜੀ ਸਾਡੇ ਵਾਲੀਬਾਲ ਦੇ ਸਟਾਰ। ਹਾਂ, ਸਤਪਾਲ ਸਟਾਰ, ਸਤਪਾਲ ਸਟਾਰ ਸਟਾਰ ਵੱਜਦੀ ਆ ਬਾਈ ਵਾਲੀਬਾਲ ਚ ਇਹਦੀ ਮੁੰਡੇ ਦੀ ਤੁਤੀ ਬੋਲਦੀ ਆ।
ਮੈਂ ਯਾਰ ਹੁਣ ਯਾਰ ਟਾਇਰ ਲਾ ਕੇ ਹਲੇ ਬਣਾ ਸੀ ਤਾਰਾ ਮਹਾ ਗੱਡੀ ਰੇੜੀ ਫੁੱਲ ਭਰ ਲਈ ਅੰਡੀ ਸਟਿੱਕ ਇੱਟਾਂ ਵਾਲੀਆਂ ਸੀ ਬਾਈ ਬਾਹਰ ਗੱਡੀ
ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ।
ਆਹ ਦੂਜੀ ਆ ਗਈ ਤੇਰੀ
ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ
ਆ ਬੁਲਾਏ ਬੈਠਾ ਹੋਇਆ ਯਾਰ।
ਉਹ ਪਹਿਲਾਂ ਉਹ ਢਾ ਲਈਏ, ਸ਼ੈੱਡ ਜਿਹਾ ਲਾ ਲਈਏ ਪਹਿਲਾਂ,
ਛੱਡ ਨਹੀਂ ਆ ਲਾ ਲਓ ਤੁਸੀਂ ਆ ਮੈਂ ਚੱਕਦਾ ਇੱਟਾਂ ਥੋੜੀ ਰਹੀ
ਥੋੜੀਆਂ ਇੱਟਾਂ ਰਹਿ ਗਈਆਂ ਇਹ ਧਰ ਲੈਨੇ ਆ, ਫਿਰ ਛੱਤ ਤੇ ਵਾਢਾ ਧਰਾਂਗੇ।
ਛਾਤੇ ਉੱਤੇ ਤਾਂ ਸਮਾਨ ਵੀ ਪਿਆ ਅੱਗੇ।
ਮੁੰਡਾ
ਆਹ ਕੰਮ ਵਾਲਾ ਬੰਦਾ ਨਾ ਇਹ
ਕੰਮ ਵਾਲਾ ਬੰਦਾ
ਕੰਮ ਵਾਸਤੇ ਆਇਆ।
ਲਾਡੀ ਨਹੀਂ ਆਉਣਾ ਸੀ, ਲਾਡੀ ਕੋਲ ਥੋੜਾ ਜਿਹਾ ਜ਼ਰੂਰੀ ਕੰਮ ਹੋ ਗਿਆ। ਲਾਡੀ ਕਹਿੰਦਾ ਸਵੇਰ ਤੋਂ ਆ ਜੀ।
ਚੱਲ ਕੋਈ ਨਾ, ਆਪਾਂ ਇੱਕ ਅੱਧੇ ਦਿਨ ਚ ਔਖੇ ਸੌਖੇ ਲਾ ਲਾਂਗੇ, ਡੰਗ ਕਰ ਲਾਂਗੇ ਕੰਮ।
ਲਾਡੀ ਕਹਿੰਦਾ
ਤੇ ਅੱਜ ਖੇਤ ਵਾਲੇ ਕੰਮ ਵੱਲੋਂ ਥੋੜੀ ਜਿਹੀ ਛੁੱਟੀ ਮਿਲੀ ਆ ਬਈ ਆਪਾਂ ਨੂੰ। ਉਹ ਲਾਇਆ ਬੁਲਾਇਆ ਪਾਣੀ ਓਏ
ਲਾਡੀ ਕਹਿੰਦਾ ਮੈਨੂੰ
ਕਿੱਥੋਂ ਜਾਣਾ?
ਪਨੀਰੀ
ਦਸ ਵਜੇ ਲਾਈਟ ਆਊ ਜੀ, ਦਸ ਵਜੇ
ਹਜੇ ਦਸ ਤਾਂ ਕਿੱਥੇ ਵੱਜ ਗਏ ਹਲੇ।
ਬਾਈ
ਪੌਣੇ ਦਸ ਹੋ ਗਏ,
ਤੇ
ਲਾਡੀ ਦੇ ਘਰੇ ਗਿਆ ਸੀ।
ਬਸ ਓਏ।
ਹਾਂ
ਲਾਡੀ ਕਹਿੰਦਾ ਤੇ ਮਿੱਟੀ ਪਾਉਣੀ ਹੋਈ ਉਹਦੇ ਫੋਨ ਕਰਦੇ ਤੇ ਛਤਰੀ ਲਵਾ ਲਈ, ਕਹਿੰਦਾ ਆਸ਼ ਦਵਾਈ ਵਾਸਤੇ। ਮੈਂ ਕਿਹਾ ਕੋਈ ਨੀ ਚੱਲ ਯਾਰ ਲਵਾ ਲਿਓ।
ਹਾਂ ਡਰਾਈਵਰ ਬਣਾਵਾਂਗੇ ਉਹਨੂੰ ਆਰਸ਼ੇ ਦਾ।
ਮੈਂ ਉਹਦੀ ਛਤਰੀ ਲਵਾਉਣੀ ਪਊ ਸਪੈਸ਼ਲ ਉਹਦੇ ਵਾਸਤੇ। ਕਹਿੰਦਾ ਤਾਊ ਆ।
ਠੀਕ, ਚੱਲ ਪਹਿਲਾਂ ਫਿਰ ਆਓ ਇੱਟਾਂ ਹੀ ਪਾਓ।
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਲਾ ਦਾਂਗੇ ਉਹਦਾ ਕੀ ਆ, ਹਜੇ ਲੱਗੀ ਜਾਂਦੀਆਂ।
ਇਹ ਇਹਦਾ ਕੰਮ ਐ ਹੋ ਰਿਹਾਗਾ, ਰੇੜੀ ਦਾ ਕੰਮ ਐ ਹੋਈ ਜਾਂਦਾ।
ਇਹ ਤੋਂ ਨਿਕਲੇ ਕਿੱਥੋਂ ਇਹ?
ਤੈਨੂੰ ਦੱਸਿਆ ਨਾ ਹੈ
ਇੱਟਾਂ ਥੋੜੀਆਂ ਪਾ ਲਈ ਬਸ, ਜਿੰਨੀ ਕੁ ਰਹਿ ਗਈਆਂ ਇੰਨੀ ਕੁ ਪਾ ਲੈਨੇ ਆਪਾਂ ਕਿਹੜਾ।
ਭਰ ਲਈ ਵਾਰ ਜਿਹੜੀ ਤੂੰ ਮਹਾ ਨਿਕਲੀ, ਟਾਇਰ ਲਾ ਕੇ ਥੱਲੇ ਲੱਗੇ ਲੱਗੇ ਮਹਾ ਕੰਮ ਕਿੱਡਾ ਹੋ ਗਿਆ ਤੇ ਮਹਾ
ਹਾਂ ਡੱਬੂ, ਕੀ ਹਾਲ ਆ? ਹੈ ਤਾਂ ਹੱਥ ਤੇਰੇ ਲਿਬੜੇ ਹੋਏ, ਚੱਲ ਮਿਲਾ ਲੈਨੇ ਆ। ਇਹ ਕਹੇ ਜੀ ਬੇਇੱਜ਼ਤੀ ਯਾਰ। ਡੱਬੂ ਹੱਥ ਮਿਲਾਓ। ਨਾ ਗੱਲ ਫਿੱਟ ਨਹੀਂ ਲੱਗੀ।
ਹਾਂ ਬਾਕੀ ਬਣਾ ਤੇਰੇ ਥੱਲੇ ਲੱਪੇ ਸਾਰੀ।
ਗਰਮੀ ਤਾਂ ਨਹੀਂ ਆਉਂਦੀ ਬਾਲੀ?
ਗਰਮੀ ਦਾ ਅੱਖਾਂ ਚੱਲਣੇ ਪੈਂਦੇ, ਹਰ ਕੋਈ ਚੱਲਣਾ ਪੈਂਦਾ।
ਉਹ ਇੱਥੇ ਤਾਂ ਛਾਂ ਗੱਗੂ।
ਗਰਮੀ ਗਰਮੀ ਵਾਲੇ ਥਾਂ ਤਾਂ ਆ ਤੂੰ ਕਦੇ ਤੂੰ ਤਾਂ ਮੋਬਾਈਲ ਜਾ ਕੇ ਪਰੇ ਫਿਰਦਾ।
ਗਰਮੀ ਵਾਲੇ ਤਾਂ ਤੂੰ ਤੂੰ ਕਰਦੇ ਬੋਣੀ ਇੱਥੇ ਕੰਧੋਲੀ ਤੋਂ
ਉਹ ਤਾਂ ਤੋਂ ਪੰਜਾਬ ਤਾਂ ਖਲੋ ਡਿੱਗ ਜੂਆ,
ਹਾਂ, ਮੈਂ ਤਾਂ ਮੁੱਕੀ ਨਹੀਂ ਫਿਰਦੂ।
ਮੁੱਕੀ ਨਾਲ ਨਹੀਂ ਡਿੱਗਦੀ ਇਹ।
ਉਹ ਵੀ ਡਿੱਗ ਜਾਣਗੇ ਯਾਰ।
ਖਾ ਨਹੀਂ ਹੋਵੇ।
ਉਹ ਪਹਿਲਾਂ ਆਹ ਖੋਲ ਗਏ ਆਪਾਂ ਇੱਥੇ ਖੜ ਕੇ ਨਾ।
ਉਹ ਖੋਲਨੇ ਪੈਣਗੇ ਤਾਂ ਤੋਂ, ਉਹ ਤਾਂ ਤੋਂ ਖੋਲਨੇ ਪੈਣਗੇ ਤਿਆਰ ਹੈ।
ਉਹ ਨਾ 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 ਨਾ, ਇਹ ਲਾਉਣੇ ਸੌਖੇ ਹੋ ਜਾਣਗੇ ਇੱਥੇ ਖੜ ਕੇ।
ਉਹ ਨਾਲ ਸਾਰਾ ਟੁੱਟ ਜਾ, ਉਹ ਐ ਟੁੱਟ ਜੂ, ਉਹ ਐ ਟੁੱਟ ਜੂ ਕਾਂ ਨੂੰ।
ਨਾ ਯਾਰ, ਮੈਂ ਤੇਰੀ ਨਰਸਾਂ 'ਚ ਪਾ ਲੈਣੀ ਆ ਕੁੰਡੀ।
ਆ ਬੋਦਾ ਦੀ ਟੁੱਟ ਜੂ ਤਾਂ ਤੋਂ।
ਹੈਲੋ ਗਾਇਸ ਵੀਰੇ, ਇਹ ਤਾਂ ਜਦੋਂ ਪਾ
ਇਹ ਬਾਹਲੀਆਂ ਹੌਲੀਆਂ ਜਿਹੀਆਂ ਲੱਗਦੀਆਂ ਬਈ।
ਟੁੱਟ ਗਿਆ, ਟੁੱਟਿਆ ਇਹ।
ਉਹ ਇਹ ਰੂੜੀ ਤੋਂ ਲੈ ਕੇ ਆਏ ਸੀ, ਜਦੋਂ ਲਿਆਂਦੇ ਆ ਉਹਦੀ ਬੋਦੇ ਆ ਗਏ ਸੀਗੇ ਇਹ ਸਿਸਟਮ।
ਉਹ ਹਜੇ ਤੂੜੀ ਵਾਲੀਆਂ ਕਰੜੀਆਂ ਸੀ ਮੈਨੂੰ ਐ ਲੱਗਦਾ।
ਉਹ ਤਾਂ ਫਿਰ ਲੋਟ ਸੀ ਕੰਮ ਮਾਹੌਲ ਤੇ। ਬਾਕੀ ਸਾਰੇ ਮਿੱਟੀ ਪਾ ਕੇ ਨੌਜਵਾਨ ਨੇ ਘਰ ਉੱਚਾ ਕਰ ਲਏ। ਤੇ ਇੱਧਰ ਬਾਈ ਗਾਇਸ ਵੀਰੇ ਬਹੁਤ ਨੀਵਾਂ ਪਿਆ ਥਾਂ।
ਇੱਕ ਦਿਨ ਦਾ ਝੋਟਾ ਗੱਗੂ ਦਾ।
ਭਰਾਵਾ ਕੀ ਕਰ ਗਿਆ, ਪੈਸੇ ਹੁੰਦੇ ਨਹੀਂ ਤੇ ਲੋਕ ਕਹਿਣ ਲੱਗ ਜਾਂਦੇ ਨੇ।
ਤੇ ਮਿੱਟੀ ਅੱਜ ਦੇ ਦਿਨ ਆਪਾਂ ਇੱਥੇ ਇਸ ਵੇਲੇ ਮਿੱਟੀ ਪਾਉਣੀ ਸੀ। ਦੋ ਦਿਨ ਖੇਤ ਵਾਲੇ ਕੰਮ ਜੇ ਵਧਣ ਕਰਕੇ ਕੰਮ ਫਿਰ ਇਹ ਵਿੱਚ ਹੀ ਵਿਚਲ ਗਿਆ ਸੀ। ਗਵਾਂਢੀ ਮਿੱਤਰ ਨੇ ਕਿਹਾ ਹੋਇਆ ਸੀਗਾ ਟਰੈਕਟਰ ਲਾ ਦਿਆਂਗੇ ਵੀ ਦੋ ਤਿੰਨ ਤੇ ਇੱਕ ਦਬਾਅ ਦੇ ਲਾ ਲਾਂਗੇ ਤੇ ਤਾਂ ਕੰਮ ਚੱਲ ਜਾਂਦਾ, ਉਹਨੇ ਇੱਕ ਦਿਨ 'ਚ ਇਹ ਭਰ ਜਾਂਦਾ ਕੰਮ। ਤੇ ਬਹੁਤੇ ਵੀਰ ਫੇਰ ਪੁੱਛਦੇ ਹੁੰਦੇ ਹੈਗੇ ਬਿਨਾਂ ਵੀਡੀਓ ਦੇਖੇ ਜਾਂ ਸਕਿੱਪ ਕਰਕੇ ਦੇਖਦੇ ਜਿਹੜੇ, ਤੇ ਕੀ ਮਿੱਟੀ ਟਰਾਲੀ ਦਾ ਕੀ ਹਿਸਾਬ ਕਿਤਾਬ ਆ, ਦੱਸ ਭਾਈ ਛੱਤੂ।
ਸਾਰਾ ਕੁਝ ਦੱਸਿਆ ਹੋਇਆ, ਵੀਡੀਓ ਪੂਰੀ ਦੇਖੇ ਤੇ ਆਪੇ ਪਤਾ ਲੱਗ ਜੂ।
ਵੀ ਦੁਬਾਰੇ ਗੱਲ ਕਰ ਦਿੰਦੇ ਜਿੱਦੇ ਮਿੱਟੀ ਪਾਈ ਫੇਰ ਦੱਸ ਦਿਆਂਗੇ।
ਇੱਕ ਟਰਾਲੀ ਵਾਰ ਸੌ ਰੁਪਏ ਕੀਤਾ ਹੋਇਆ ਇਹਨਾਂ ਨੇ।
ਤੇ ਬਾਈ ਜਿਹੜਾ ਵਾਹਣ ਚੋਂ ਮਿੱਟੀ ਚੱਕਦਾ ਹੁੰਦਾ ਮਸ਼ੀਨ ਵਾਲੇ ਨਾਲ ਚੱਕਣ ਵਾਲੇ ਨਾਲ ਉਹ ਨਹੀਂ ਹਿਸਾਬ ਕਿਤਾਬ ਕਰਨਾ ਹੁੰਦਾ ਕਿ ਸੱਠ ਪੈਂਹਠ ਪੈਂਹਠ ਕੁ ਰੁਪਏ ਟਰਾਲੀ ਦਾ ਹਿਸਾਬ ਜਿਹਾ ਕਰਦੇ ਹੁੰਦੇ ਆ, ਮਸ਼ੀਨ ਪਟੇ ਵਾਲੀ ਹੁੰਦੀ ਆ।
ਇਹ ਚੱਕਰ ਪਤਾ ਕੀ ਆ, ਉਹ ਮਿੱਟੀ ਪੁੱਛਣ ਦਾ ਕਾਰਨ ਇਹੀ ਹੁੰਦਾ ਵੀ ਮਿੱਟੀ ਮੁੱਲ ਵਿਕਦੀ ਆ ਉਧਰ, ਆਪਣੇ ਮਿੱਟੀ ਉਹ ਵੱਧ ਆ ਜੀ।
ਹਾਂ, ਤੇ ਸਾਡੇ ਇੱਧਰ ਵੀ ਮਿੱਟੀ ਵਾਲਾ ਕੰਮ ਠੀਕ ਆ। ਤੇ ਜੇ ਆਪਾਂ ਆਪਣੇ ਖੇਤ ਚੋਂ ਚੱਕਣੀ ਤਾਂ ਮਸ਼ੀਨ ਵੀ ਆਪਣੀ ਹੋਊਗੀ ਤੇ ਉਹਦਾ ਡੀਜ਼ਲ ਵੀ ਆਪਣਾ ਹੋਊਗਾ।
ਅਗਲੇ ਸਾਲ ਮਿੱਟੀ ਮੈਨੂੰ ਹਟ ਜੂਗੀ।
ਤੇ ਜੇ ਇਹ ਆਪਣੇ ਖੇਤ ਚੋਂ ਮਿੱਟੀ ਲੈ ਕੇ ਜਾਣਗੇ ਤੇ ਜਾਂ ਆਪਾਂ ਇਹਨਾਂ ਨੂੰ ਟਰੈਕਟਰ ਦੇਵਾਂਗੇ ਤੇ ਡੀਜ਼ਲ ਉਹ ਟਰੈਕਟਰਾਂ ਵਾਲਾ ਡੀਜ਼ਲ ਇਹਨਾਂ ਦਾ ਹੋਊ ਮਤਲਬ। ਤੇ ਇੰਨੀ ਕੀ ਗੱਲਬਾਤ ਹੁੰਦੀ ਹੈਗੀ। ਤੇ ਕਈ ਵਾਰੀ ਦੱਸਤੀ ਦੋ ਤਿੰਨ ਵਾਰੀ ਵੀਡੀਓ 'ਚ ਗੱਲਬਾਤ, ਤੇ ਦੁਬਾਰੇ ਅੱਜ ਯਾਦ ਆ ਗਈ ਫੇਰ ਦੱਸਤੀ ਹੈ।
ਅੱਧਾ ਢੋਲ ਪਿਆ ਤੇਰੇ ਵਾਲਾ ਹਜੇ। ਮਹਾ ਐ ਕਿ ਬਚਤ ਰਹੀ ਮਿੱਟੀ ਟਰੈਕਟਰ ਤੇ ਵੀ ਉਹ ਘੱਟ ਖਾਦਾ ਯਾਰ।
ਚਲੋ ਫਿਰ ਕੁਛ ਤਾਂ ਕਰੀਏ ਸੱਜਣੋ।
ਹਾਂ, ਹੁਣ ਉਹਦੇ ਲਵੇ ਲਾ ਦਿਆਂਗੇ ਜਿੱਦੇ ਹੁਣ ਪਾਈ ਉਹਦੇ ਢੋਲ ਲਵੇ ਲਾ ਦਿਆਂਗੇ।
ਵਾਹਿਗੁਰੂ।
ਹੂੰ
ਤੇ ਆਹ ਮੰਜਾ ਕਿ ਦਮ ਲੈਣ ਵਾਸਤੇ ਰੱਖਿਆ ਹੋਇਆ ਛੱਤੂ ਆ?
ਇਹ ਦਾਮਲਾ ਵਾਸਤੇ ਰੱਖਿਆ ਹੈ।
ਟਾਈਲਾਂ ਪਹਿਲਾਂ ਵੱਡੀਆਂ ਹੁੰਦੀਆਂ ਸੀ ਨਾ ਓਏ।
ਇਹ ਇਹ
ਨਹੀਂ,
ਹਾਂ
ਲਾਉਣੀਆਂ ਤਾਂ ਹਾਂ ਛੱਤ ਤੇ,
ਆ ਤੂੰ
ਹੈਲੋ ਗਾਇਸ ਵੀਰੇ। ਹਾਂ
ਛੱਤ ਲਾਵਾਂ ਤਾਂ ਕੋਠੀ ਤੇ।
ਲਾ ਦਿਆਂਗੇ, ਇਹ ਲਾ ਦਿਆਂਗੇ।
ਹਾਂ, ਛੱਤ ਤੇ ਤਾਂ ਲੱਗ ਜਾਣਗੀਆਂ ਇਹ।
ਨਾ ਮਿਸਤਰੀ ਕਰ ਨਹੀਂ ਚੱਲਾ।
ਵਾਹਿਗੁਰੂ। ਆਹ ਚੱਕੋ ਜੀ ਕਿੱਟ ਰੱਖ ਕੇ ਆਪਾਂ ਵੀ ਐ ਕੰਮ 'ਚ ਹਿੱਸਾ ਪਾ ਲਿਆ। ਤੇ ਹੁਣ ਭਾਵੇਂ ਆਪਾਂ ਇਹ ਤੋਂ ਬਾਅਦ ਛੁੱਟੀ ਲੈ ਲਈਏ ਹਨਾ।
ਫਿਰ ਮੇਰੀਆਂ ਦੋ ਹੋ ਗਈਆਂ, ਦੁੱਗਣੀਆਂ ਹੋ ਗਈਆਂ।
ਮੇਰਾ ਮਾਮਾ ਆਊਗਾ ਜੜੀ।
ਆਹੋ, ਓ ਯਾਰ ਮੈਂ ਦੱਸਾਂ, ਮਾਮੇ ਨੂੰ ਇੱਥੇ ਦੱਸ ਅੱਜ ਵੀ ਜਿਹੜਾ ਛਤਰੀ ਦੂਜੀ ਲਵਾਵਾਂ ਕਿ ਫੈਬਰ ਲਵਾਵਾਂ?
ਤੇਰਾ ਤੇਰਾ ਦੋ ਦਿਨਾਂ ਦਾ ਹਿੱਸਾ ਹੋ ਗਿਆ, ਫਿਰ ਤੂੰ ਤਾਂ ਵਗ ਜਾ। ਹਾਂ, ਤੀ ਦੂਜੀ ਲਵਾਵਾਂ ਕਿ ਤੀਜੀ ਲਵਾਵਾਂ?
ਕਿ ਫੈਬਰ ਲਵਾਵਾਂ ਬੋਲ।
ਉਹ ਬਸ ਤੂੰ ਆ ਕੇ ਆਪਾਂ ਆਹ ਕੰਮ ਮ- ਨਿਪਟਾ ਲਈਏ, ਉਸ ਤੋਂ ਬਾਅਦ ਬਸ ਵਿਹਲੇ ਆ ਫੇਰ ਬਾਬਾ ਵਿਹਲਾ ਹੈ ਨਾ ਛੱਤੂ, ਐਂ ਹੁੰਦਾ।
ਨਾ ਯਾਰ ਲਾਡੀ ਯਾਰ, ਲਾਡੀ ਸਿਰ ਮਾਚਿਆ ਯਾਰ, ਲਾਡੀ ਕੋਈ ਪੂਰੀ ਕਰਨੀ ਹੋਈ ਯਾਰ।
ਲਾਡੀ ਨੂੰ ਆਪਾਂ ਟਰੈਕਟਰ ਹੋਰ ਦੇ ਦਾਂਗੇ, ਹੋਰ ਦੱਸ।
ਹੋਰ ਕਿਹੜਾ ਦੇਵਾਂਗਾ ਮੈਨੂੰ?
ਉਹਨੂੰ ਵੱਡਾ ਟਰੈਕਟਰ ਦੇ ਦਾਂਗੇ ਕੋਈ, ਚਾਰ ਟਾਇਰਾਂ ਵਾਲਾ ਟਰੈਕਟਰ ਦੇ ਦਾਂਗੇ ਉਹਨੂੰ, ਹਨਾ?
ਭਾਈ ਵੀਰਾ ਬੋਲੋ।
ਠੀਕ। ਉਹ ਦੇਖੀ ਮੱਧ ਦਾ ਸੀ ਜਵਾਕ।
ਨਾਲੇ ਮੈਂ ਉਹ ਕਰ ਲੂੰ ਮਸ਼ੀਨ ਜੀ।
ਕਿਉਂ
ਹੈਗੀਆਂ ਬੇਲਾਂ ਥੱਲੇ ਓਏ।
ਮੁੰਡਾ ਮੁੰਡਾ ਇੱਕ ਨੰਬਰ ਦਾ ਹਾਲੀ ਹੈ।
ਬਸ ਸਤਿ ਸ੍ਰੀ ਅਕਾਲ ਹੀ ਆ। ਨਿਕਲਣੀ ਇੱਟਾਂ ਇਹ ਮਗਰੋਂ, ਇਹ ਉਹ ਆ ਲੈਂਟਰ ਆ,
ਚੱਲ ਇੰਟਰ ਜੀ ਬਈ।
ਛੱਡ ਦੇ ਬਸ ਯਾਰ।
ਛੱਡ ਦੇ। ਚੱਲ ਗੱਗੂ ਕਰ ਗੱਡੀ ਸਟਾਰਟ।
ਚੱਲ ਵਧੀਆ।
ਇੱਟਾਂ ਨਾ ਪਿੱਛੇ ਖਿੰਡਦੇ ਜਾਣ ਮੇਰਾ ਵਾਂਗੂ। ਹਾਂ ਹਾਂ ਹਾਂ, ਹੋ ਉਹ ਹੈ ਤਾਂ ਬੋਧੀਆਂ ਇਹ, ਦੇਖਦੇ ਆ ਜੇ ਇਧਰੋਂ ਜੜ ਜੀ ਚੋਂ ਨਿਕਲੇ ਆਉਣ। ਉਹ ਇਹਦੋਂ ਗੱਲੂ ਕੋ ਫੜ ਲੈ ਛੈਣੀ ਬਿਨਾਂ ਨਹੀਂ ਗੱਗੂ ਕੰਮ ਲੋਟ ਆਉਣਾ ਵੱਡੀ।
ਮਿਸਤਰੀ ਨੂੰ ਪੁੱਛਿਆ ਸੀ।
ਤੂੰ ਯਾਦ ਕਰ ਲੈ ਕਿੱਥੇ ਰੱਖੀ ਹੈ, ਦੱਬ ਦੁੱਬ ਤੀ ਉਹ ਛੈਣੀ ਕਿਤੇ।
ਹਾਂ, ਗੱਡੀ ਤਾਂ ਹੈ ਨਹੀਂ ਯਾਰ, ਸ਼ਨੀ ਸ਼ਨੀ ਰੱਖੀ ਸੀ ਯਾਰ। ਤੈਨੂੰ ਮੇਰੇ ਯਾਰ ਨਹੀਂ ਆਉਂਦੀ ਰੱਖੀ।
ਥੋੜੀ ਥੋੜੀ ਆਹ ਲਾ ਦਿੰਨੇ ਆ ਗੱਗੂ। ਦੇਖਿਆ ਭੱਜ ਕੇ ਉਹਨੇ, ਮੈਂ ਕਰਦਾ ਕਾਰਵਾਈ। ਦੇਖਿਆ ਇਹ ਪਲੇਟਾਂ ਬਈ ਥੋੜੀਆਂ ਹੀ ਨਾ ਬੋਦੀਆਂ ਨੇ, ਇਹ ਜਦੋਂ ਪਾਈਆਂ ਉਹਦੀਆਂ ਬੋਦੀਆਂ ਹੀ ਆ ਗਈਆਂ ਸੀਗੀਆਂ। ਅਸੀਂ ਇਹ ਪਿਛਲੇ ਸਾਲ ਹੀ ਲਾਈਆਂ ਸੀ ਜਦੋਂ ਇਹ ਨਵਾਂ ਘਰ ਬਣਾਇਆ ਸੀਗਾ, ਤੇ ਚੁੱਲ੍ਹਾ ਚੌਂਕੇ ਜਿਹੇ ਵਾਸਤੇ ਚੱਲ ਇੱਕ ਸਾਲ ਡੰਗ ਲੈ ਗਿਆ। ਤੇ ਹੁਣ ਇਹਦੀ ਪੱਟਾ ਕੋਈ ਕਰਨੀ ਆ। ਇੱਥੇ ਗੱਗੂ ਕੀ ਛੱਤ, ਉੱਥੇ ਆਪਣੀ ਛੱਤ। ਇੱਥੇ ਛੇ ਫੁੱਟ ਮਿੱਟੀ ਪਾਉਣੀ ਆ ਨੌਜਵਾਨਾਂ ਨੇ। ਉਹ ਬੱਲੇ, ਮੈਨੂੰ ਲੱਗਦਾ ਜਦੋਂ ਨੂੰ ਗੱਗੂ ਆਊਗਾ ਉਦੋਂ ਮੈਂ ਇੱਟਾਂ ਹੀ ਕੱਢ ਦੂੰ ਸਾਰੀਆਂ ਛੈਣੀ ਵਾਲ ਕੇ।
ਬੋਝ ਕੇ ਦੇੜੀ ਚੰਗਾ ਹਾਰਾ ਦਾ। ਬਸ ਇੱਟਾਂ ਪਿੱਲੀਆਂ ਹੋ ਜਾਣਗੀਆਂ।
ਪੱਕਾ ਨਹੀਂ ਦੇਣਾ ਫਿਰ ਲੋੜ ਪੂਨੇ।
ਲੋਟ ਆ ਗੱਲੂ, ਅੰਦਰ ਠੰਡ ਆ ਵਧੀਆ,
ਹਾਂ ਓਏ,
ਤਾਜੀ ਲਪਾਈ ਹੈ ਨਾ। ਹਾਂ, ਟਰੈਕਟਰ ਕੋਈ ਨਾ ਲਾ ਦੀ ਆ, ਪਹਿਲਾਂ ਸ਼ੈੱਡ ਲਾ।
ਹਾਂ, ਰੇੜੀ ਕੱਢ ਦੇ ਟਰੱਕ ਦਾ ਮਾਈ। ਹਾਂ,
ਹਾਂ
ਰੈਡੀ ਓਏ।
ਹਾਂ ਅੜੀ
ਉਹ ਤਾਂ ਉਹ ਪਾਈ ਤੇਰੇ।
ਚੱਕ ਓਏ ਗੱਗੂ, ਕਰਤਾ ਕੰਮ ਜਮਾ ਭਰਿਆੜ। ਉਹ ਬੱਲੇ। ਹਾਂ, ਸਾਰੀਆਂ ਤਾਂ ਹੀ ਮਾਰ ਛੱਤ 'ਚ ਥੱਲੇ ਲੰਘ ਜਾਣੀਆਂ ਇਹ। ਕਿਰਲੀ ਮਰ ਗਈ ਗੱਗੂ ਇਧਰ, ਕਿਰਲੀ ਸਵਰਗ ਸੁਧਾਰੀ ਪਈ ਆ।
ਹੂੰ
ਆ ਚਿੱਕਰਾਂ ਜਾ ਕੇ ਥੱਲੇ ਆ ਜਾ, ਲੱਗੀ ਇਹਨਾਂ ਨੂੰ। ਆ ਜਾ ਆ ਜਾ ਆ ਜਾ ਆ ਜਾ। ਉਹ ਕਰੀ ਆ ਉੱਤੋਂ ਨਾ ਇਹ ਮਸਾਲਾ ਜਾਊ ਉੱਡ ਕੇ ਅੱਖਾਂ 'ਚ ਨਾ ਪੈ ਜੇ, ਫੜੇਂਗੇ ਅੱਗੋਂ। ਚੱਲ ਚੱਲ ਚੱਲ, ਥੱਲੇ ਲਾ ਲਾ, ਥੱਲੇ ਲਾ ਲਾ। ਆ ਟੁੱਟ ਗਈ ਸੀ ਨਾ ਗੱਗੂ ਵਿਚਾਲੋਂ, ਤਾਂਹੀਓ ਅੱਧੀਆਂ ਅੱਧੀਆਂ ਇਹ ਟੇਢੀ ਹੋ ਜੂਗੀ ਇਹ, ਉਵੇਂ ਕਿਵੇਂ ਹੋਊਗੀ ਭਲਾ? ਵੀਡੀਓ ਬਣਾ ਕਰਨੀ ਪਊ ਮਾੜੀ ਜੀ।
ਹੂੰ
ਖੜ ਜਾ, ਚੱਕ ਪਰਾਂ ਕਰ ਮਾੜੀ, ਉਧਰ ਤੱਕ ਮਾੜੀ।
ਠੀਕ ਹੈ ਤਾਂ
ਆ ਫੱਕਿਆ ਥੱਲੇ ਉਤਰ, ਪਿੱਛੇ ਨੂੰ ਜਾਣ ਦੇ। ਅਰੇ ਥੱਲੇ ਆ ਦੇ, ਥੱਲੇ ਆ ਦੇ।
ਮਸਾਲਾ ਤੱਪਿਆ ਪਿਆ ਕਿਲੋ ਪੱਕਾ ਦੇ ਦੇ ਗੱਗੂ।
ਇਹ ਤਾਂ ਦਹੀਂ ਨੂੰ ਮਾਰ ਲਾਂਗੇ।
ਹੈਲੋ ਗਾਇਜ਼ ਵੀਰੇ, ਤਾਂ ਹੀ ਤਾਂ ਤੈਨੂੰ ਕਿਹਾ ਸੀਗਾ ਐ ਨਹੀਂ ਲੋਟ ਆਉਂਦੀ ਇਹ। ਇੱਕ ਰਹਿ ਗਿਆ ਬਸ, ਇੱਕ ਮਿੰਟ ਰੁਕ ਜਾ।
ਇਤਨਾ ਇੱਟ ਬੋਦੀ ਹੈ ਬਹੁਤ ਤੇ ਭਾਈ।
ਲੈ ਕੱਢ।
ਵਰਕ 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 ਰੇੜੀ ਜਾਉ ਤੂੰ।
ਤਾਂ ਹਾਂ ਵੱਜੂ ਰੇੜੀ ਤੇਰੇ।
ਐ ਕਰ, ਗੋਲਾ ਕੱਢ, ਗੋਲਾ ਕੱਢ।
ਚੱਲ
ਟਰੈਕਟਰ ਕਹਾਂ ਚੱਲ ਬੂ। ਅੱਗ ਵਰਗੀ,
ਉਹਨਾਂ ਨੂੰ ਖਿੱਚ ਲੈ, ਰੇੜੀ ਵਾਲੀ ਤਾਂ ਹੋ ਜੂਗੀ।
ਅੱਗ ਵਰਗੀ ਹੋ ਗਿਆ ਇੱਕ ਨਾਲ ਦੇ।
ਅੱਗ ਵਰਗਾ ਟਾਈਮ ਸਾਢੇ ਗਿਆਰਾਂ ਦਾ ਹੋ ਗਿਆ। ਇਹ ਲੈ ਖਿੱਚ ਚੱਕ। ਉਹ ਟੁੱਟੂ ਏ ਪਿਛਲੀ ਲੱਤ ਜੀ, ਇਹਨੂੰ ਰੇੜੀ ਗਾਂਹ ਕਰ ਮਾੜੀ ਜੀ।
ਹੈ।
ਉਹ ਲੱਤ ਜਾਂ ਇੱਧਰ ਆਂਟ ਲਾ ਦਿੰਨੇ ਆ ਬਸ ਇਹਦੇ ਥੱਲੇ।
ਹਾਂ, ਤੂੰ ਆ ਲੱਗੀ
ਇੱਕ ਹੋਰ ਲਾਉਣ ਦੇ।
ਆ ਗੋਲਾ ਨਾ ਉਹਦੀ ਜੇ ਤੂੰ ਨਾ ਸੋਚ ਦੇਖੀ ਜੋ, ਉਹ ਛੋਟਾ ਉਹਦੇ ਓਏ।
ਠੀਕ ਹੈ। ਗੁੱਲੇ ਡੇਕ ਤਾਂ ਗੱਲੂ ਨੇ ਕਿਹਾ ਹੀ ਸੀਗਾ।
ਦੂਜਾ ਡਿੱਗਾ ਸੀ।
ਟੈਂ ਟੈਂ ਟੈਂ। ਰੋਕ ਲਾ, ਰੋਕ ਲਾ, ਰੋਕ ਲਾ। ਤੇ ਚੱਕ ਤੇ ਸ਼ਟਰ ਉਰੇ ਤੇ ਆਹ ਨਾ ਥੋੜੀ ਡੂੰਗੀ ਆ ਥੱਲੇ, ਪੱਤਰਾ ਜਿਹਾ ਲਾ ਕੇ ਇਹਦੇ ਬਣਾਇਆ ਸੀਗਾ ਸਿਸਟਮ ਜਾਂ ਬਜਰੀ ਬੁਜਰੀ ਪਾ ਕੇ। ਤੇ ਮੈਂ ਕਹਿ ਰਿਹਾ ਸੀ ਗੱਗੂ ਨੂੰ ਇੱਥੇ ਮੈਂ ਸਰੀਆ ਪਾ ਕੇ ਜੇ ਲਿਫਟ ਲਾ ਕੇ ਐਂ ਚੱਕਿਆ ਜਾਵੇ ਵਿੱਚ ਹੀ, ਕੰਧੋਲੀ ਵੀ ਢਾਉਣੀ ਤਾਂ ਹੈਗੀ ਆ। ਬੈਕ ਲਾਈ ਕਿੰਨਾ ਕੁ ਹੋਰ ਹੋਊ, ਨੀਵਾਂ ਆਊਗਾ। ਬ੍ਰੇਕ ਲਾ ਲਾ। ਲਿਫਟ ਕਿੰਨੀ ਕੁ ਉੱਚੀ ਵਗ ਜੂਗੀ?
ਲੈਫਟ ਫਿਰ ਉੱਚੀ ਹੁੰਦਾ ਮਾਰਨਾ ਨਹੀਂ ਉਹਨੂੰ ਮਾਰ।
ਹਾਂ, ਬਾਹਲਾ ਫੋ ਨਹੀਂ ਪੈਣਾ, ਟਾਇਰ ਨਹੀਂ ਮੈਂ ਜਾਂ ਤਾਂ ਇੱਟਾਂ ਲਾਉਣੀਆਂ ਪੈਣੀਆਂ ਥੱਲੇ। ਬੰਦ ਕਰ ਲਾ, ਦੇਖਦੇ ਆ ਅੱਗੇ ਕਰਕੇ, ਅੱਗੇ ਕਰਕੇ। ਆ ਜਾ, ਪਾ ਕੇ ਦੇਖ ਸੰਗਲਾ। ਚੱਲ ਪਰੇ ਹੋ ਗੱਗੂ, ਪਿੱਛੇ ਹੋ ਜਾ। ਤਾਂ ਲੈਫਟ ਚੱਕ। ਬਸ ਗੱਗੂ।
ਤਾਈ ਵਾ ਬੜਾ ਸੀ
ਓਏ ਐ ਨਾ ਖਿੱਚੀ, ਵਿੰਗੀ ਹੋਈ ਹੋਈ ਤਾਂ ਉਹੀ ਪੱਟ ਦਿਆਂਗੇ।
ਇਹ ਹੁਣੇ ਪੱਟੀ ਪੂਰੇ ਤੇ ਦੀ ਤੂੰ ਹੋਈ ਮੇਰੇ ਕੋਲ ਜਵਾਬ ਬੜਾ ਪਿਆ ਹੋਇਆ
ਵੱਜੂਗੀ ਆ ਕੇ ਯਾਰ।
ਤੂੰ ਵੀ ਹੈ ਓਏ।
ਫਿਰ ਗਾਂਹ ਪਾ ਲੈਨੇ ਸਿਰੇ ਤੇ, ਆ ਮੋਰੀ ਵਾਲੇ ਥਾਂ ਪਾ ਲੈਣੇ ਸੰਗਲ। ਕੋਈ ਨਾ ਵੱਢ ਦਿਆਂਗੇ, ਵਿੰਗੀ ਹੋ ਗਈ ਤਾਂ। ਸੰਗਲ ਕੱਢ ਦੇ ਗੱਗੂ, ਪਿੱਛੇ ਕਰ,
ਉਹ ਹੈ ਪਿੰਕੀ ਹੋ ਗਈ ਹੈ ਆੜੀ, ਉਹ ਹੈ ਦੋ ਟਿਆ।
ਪਿੱਛੇ ਹੋ ਜਾ ਤੂੰ।
ਬਸ ਰਹਿਣ ਦੇ ਯਾਰ।
ਆਈ ਪਾ ਮੇਰਾ।
ਹਾਂ, ਗਾਂਹ ਕਰ, ਪਰੇ ਅੰਦਰ ਰਹਿ, ਤੂੰ ਅੰਦਰ ਰਹਿ। ਆਖੇ ਨਾ ਗੱਲ ਨਿਕਲ ਕੇ ਵੱਜੂ, ਵੱਜ ਗਿਆ। ਐਂ ਤਾਂ ਲੋਟ ਹੀ ਨਹੀਂ ਆਉਣਾ ਇਹ ਸੰਗਲਿਆ। ਕਿੱਧਰ ਗਿਆ ਚਲੇ ਜਾਊ?
ਆਏ ਉਹ ਪਿਆ ਥੱਲੇ ਡਿੱਗਿਆ ਉਹ ਉਹ ਪਿਆ ਥੱਲੇ। ਆਈ ਪਾ ਦਿਖਾ ਆਈ ਚਾ।
ਉਧਰ ਨੂੰ ਹੋ ਜਾ, ਪਰੇ ਨੂੰ ਹੋ ਜਾ, ਪਰੇ ਨੂੰ ਹੋ ਜਾ। ਗਾਹਾਂ ਇਹ ਕਿੱਧਰ ਜਾਊਗਾ? ਪਰੇ ਹੋ ਜਾ ਦੂਰ, ਮੂੰਹ ਅੱਗੇ ਰੱਖ। ਬਸ ਸਰ ਗਿਆ, ਸਰ ਗਿਆ, ਬਸ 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 ਬਸ, ਨਹੀਂ ਆਉਂਦਾ।
ਰਹਿਣ ਦੇ, ਆਪਣਾ ਲੱਗਿਆ ਹੈ ਨਹੀਂ ਹੈ ਕੋ ਪਤਾ ਹੀ ਓਏ।
ਵਧਾਈਆਂ ਤੈਨੂੰ ਆਹ ਪੱਟਣ ਦੀਆਂ।
ਤੇ ਲੱਗ ਲਾਇਆ ਕਿਹੜੇ ਸੀ?
ਸਮੈਂਟਾਂ ਮੇਰੇ ਵੈਸੇ ਕੋਈ ਨਾ ਪੱਟਦਾ, ਚੱਲ ਕੋਈ ਨਾ, ਬਲਾ ਦੇ ਸ਼ਾਮੇ ਸੰਗਲ ਲਾ ਕੇ ਰੱਖ ਦੇ।
ਹਾਏ ਓਏ। ਨਾ ਆਏ ਰੱਖ
ਚੱਕੋ ਵੀ ਸਾਡੀ ਸਕੀਮ ਫੇਲ ਹੋ ਗਈ। ਸਾਨੂੰ ਐ ਸੀ ਐਂ ਸਰਜੂ ਲਾਉਣੀ ਪਊ ਜ਼ੋਰ
ਨਾ ਮੇਰਾ ਕਿਹਨੇ ਪਾਸ ਅੰਦਰ ਪਾਇਆ ਸੀ ਤੇ।
ਥੋੜਾ ਜਿਹਾ। ਡੂੜ ਪੱਥਰ ਤਾਂ ਥੱਲੇ ਉਹ ਆ, ਸੀਮੈਂਟ ਕੰਧੋਲੀ ਦਾ ਭਾਰ ਹੈਗਾ। ਥੋੜੀ ਜਿਹੀ ਬਜਰੀ ਪਾਈ ਹੋਈ ਹੈ ਥੱਲੇ।
ਆਈ ਆ ਲਾੜੀ ਉਹਨੇ
ਅਸੀਂ ਡਿੱਗਾਂਗੇ ਆਏ ਯਾਰ ਜਦੋਂ। ਚੱਲ
ਦੇਖਾ ਹੱਥੀ ਗਈ।
ਉਹਨੂੰ ਮਾਰ ਧੱਕਾ ਪਰਾਂ ਜਾ ਕੇ। ਆ ਤਾਜ, ਹੈਲੋ, ਸਤਿ ਸ੍ਰੀ ਅਕਾਲ। ਉਰਾਂ ਨਾ ਥੱਲੇ ਕਿਤੇ ਡਿੱਗ ਵੀ ਬੇਰ ਵਾਂਗੂ।
ਆ ਜਾ ਜੀ।
ਕੰਧੋਲੀ ਢਾਤੀ ਗੱਗੂ ਕੀ ਅਸੀਂ ਕੰਧੋਲੀ ਢਾਤੀ। ਅੱਛਾ, ਇੱਧਰ ਸਿੱਧੀ ਵਾਰਤਾਲਾਪ ਹੋਈ ਜਾਂਦੀ ਆ, ਵਾਇਰਲੈਸ ਹੋ ਰਿਹਾ ਕੰਮ। ਚੱਲ ਗੱਗੂ,
ਚੱਕ ਚੁੱਪਰਾ। ਹੁਣ ਆਪਾਂ ਦਸ ਮਿੰਟ ਦਸ ਵੀਹ ਮਿੰਟ ਦਮ ਲੈ ਕੇ ਫਿਰ ਨੇਰ ਚੱਲ ਪਾ ਕੇ ਕਰਦਾ ਤੁੱਕੀ
ਦਸ ਵੀਹ ਮਿੰਟਾਂ 'ਚ ਦਾ ਟਾਈਮ ਹੋ ਜੂਗਾ।
ਤੇ ਹੋਰ ਹੋਈ ਪਿਆ ਫਿਰ ਐ ਸਾਂਝੇ ਉੱਥੇ ਥੋੜਾ
ਦਸ ਵੀਹ ਮਿੰਟ ਤਾਂ ਬਾਈ ਗੱਗੂ ਦੇ ਹੁਣ ਤੁਸੀਂ ਹਿਸਾਬ ਲਾ ਲਓ ਕਹੇ ਜਿਹੇ ਹੋਣਗੇ।
ਸੰਗਲ ਤਾਂ ਹੋ ਪਏ ਨੇ।
ਆ ਰੈਂਚ ਤੇ ਆ ਰੱਖ ਦੇ ਕਿੱਲੀਆਂ ਹੀ ਇੱਥੇ ਦੱਬ ਗਏ ਨੇ। gym ਦੀ ਡਿਊਟੀ ਦਾ ਵੇਲਾ ਹੋ ਗਿਆ ਵੈਸੇ ਤਾਂ, ਦੁਪਹਿਰ ਚ ਆਰਾਮ ਫਰਮਾਇਆ ਤੇ ਹੁਣ ਮਨਪ੍ਰੀਤ ਨੇ ਖੇਤੋਂ ਆ ਕੇ ਦੁਬਾਰੇ ਫੇਰ ਟਰੈਕਟਰ ਚਲਾਇਆ। ਦੇਖਦੇ ਆ ਸੰਗਲ ਜਾਂ ਫੇਰ ਤਿਆਰ ਕਰੀ ਖੜੇ ਆ, ਕੀ ਕਰਦੇ ਆ। ਉਹ ਕਰਨਾ ਬਹੂ ਥੱਲੇ ਬੱਜਰੀ ਬਰੇਤੀ ਜੀ ਵਾਵਾ ਯਾਰ, ਬਰੇਤੀ ਬਰੂਤੀ ਬੈਕਰੀ ਪੱਟੀ ਚ ਫੋ ਨਹੀਂ ਪੈਂਦਾ ਇਹਦਾ।
ਨਹੀਂ, ਉਹ ਪੱਟਣਾ ਪਊਗਾ ਯਾਰ ਜੜ ਚੋਂ, ਉੱਥੋਂ ਸੂਤ ਨਹੀਂ ਆਉਣਾ ਕੰਮ ਐ। ਉਹ ਗੱਗੂ ਨੂੰ ਲਾਏ ਦੋ ਮਿੰਟ ਚ ਪੱਟ ਦੂ, ਉਹਨੇ ਇੱਟਾਂ ਇੱਟਾਂ ਲੈ ਗਈਆਂ, ਫਿਰ ਖਿੱਚਿਆ ਜਾਊਗਾ। ਡੂੰਗਾ ਨਹੀਂ ਹੈਗਾ ਵਾਲਾ। ਹੂੰ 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 ਹੂੰ। ਉਹ ਕੀ ਹਾਲ ਆ ਮਿਸਟਰ ਗੋ? ਧੰਨਵਾਦ ਜੀ, ਚੜ੍ਹਦੀ ਕਲਾ ਜੀ। ਹਾਂ, ਕਿੱਥੇ ਬੋਲੀ ਨਾ ਡੂੰਗਾ ਹੈ ਤੂੰ? ਠੀਕ ਹੈ। ਹੈਲੋ ਗਾਇਸ ਵੀਰੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ। ਸਾਡੇ ਗੱਲੂ ਵੱਲੋਂ। ਕਿੱਧਰ ਗਿਆ ਗੱਗੂ? ਟੈਲੀਫੋਨ ਚਲਾਈ ਜਾਂਦਾ ਸੀਗਾ। ਇਹ ਇੱਥੇ ਟੋਆ ਕਰਕੇ ਚੱਕਿਆ ਜਾਊ, ਡੂਢ ਕੁ ਫੁੱਟ ਡੂੰਘਾ ਉਹ। ਇੱਕ ਹੋਰ ਨਾਕਾਮ ਕੋਸ਼ਿਸ਼ ਕਰਕੇ ਨੌਜਵਾਨ ਫੇਰ ਘਰ ਨੂੰ ਜਾਂਦੇ ਹੋਏ ਚੋਰ ਮੋਰੀ ਥਾਣੀ। ਚੰਗਾ ਮਾਤਾ ਸ਼੍ਰੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਧੰਨਵਾਦ ਤੇਰੇ।
ਤੇ ਇਹਨਾਂ ਦੇ।
ਤੇ ਤੁਹਾਡੇ ਵੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਜੁੜੇ ਰਹੋ ਚੈਨਲ ਦੇ ਨਾਲ, like share ਕਮੈਂਟ ਜਮਾਂ ਨਾ ਭੁੱਲਿਓ ਤੇ ਧੁਰ ਤੋਂ ਲੈ ਕੇ ਧੁਰ ਤੇ ਇੱਕ ਬਲੌਗ ਦੇਖਿਓ, ਸ਼ੇਅਰ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰੋ। ਦੂਰੀ ਵਾਰ ਸਤਿ ਸ੍ਰੀ ਅਕਾਲ, ਬਾਏ ਤੁਹਾਨੂੰ ਭਾਈ।
ਠੀਕ ਠੀਕ ਹੈ, ਧੰਨਵਾਦ ਜੀ। ਚੱਲਦੇ ਹਾਂ gym ਦੀ ਡਿਊਟੀ ਤੇ। ਵਧੀਆ ਵੀਰੇ, ਵਧੀਆ ਵਧੀਆ ਹੀ ਚਾਹੀਦਾ ਭਾਈ। ਚੈੱਕ ਵੀ ਤੇ ਦੋ ਕੁ ਨੌਜਵਾਨ ਪਹੁੰਚ ਚੁੱਕੇ gym 'ਚ ਤੇ ਦਸ ਹਾਜ਼ਰ ਨੇ gym ਦੀ ਡਿਊਟੀ ਤੇ। ਇਸੇ ਦੇ ਨਾਲ ਸਮਾਪਤ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ, ਤਾਂ like ਵਾਲਾ ਅੰਗੂਠਾ ਨਾਲ ਲਾਜ਼ਮੀ ਦੱਬ ਦਿਓ ਤੇ ਨਾਲ ਹੋ ਸਕਿਆ ਕੋਈ ਚੰਗਾ ਮਾੜਾ ਜਿਹੋ ਜਿਹਾ ਵੀ ਲੱਗਿਆ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਹਾਂ, ਉਹ ਥੱਲੋਂ ਛੱਡ ਲਈ ਸੁੱਚ ਵੀਰੇ, ਆ ਥੱਲੇ ਪਾਵਰ ਛੱਡਤੀ ਔਨ। ਨਹੀਂ ਨਹੀਂ ਨਹੀਂ, ਉੱਤੇ ਹੀ ਆ, ਮੈਂ ਚਲਾ ਦਿੰਦਾ, ਇੱਕ ਮਿੰਟ ਰੁਕ ਜਾ। ਤੇ ਬਾਕੀ ਠੀਕ ਆ ਬਈ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਤੇ ਹੁਣ ਇੱਥੇ ਲਾਉਣੇ ਆ ਡਿਊਟੀ ਤੇ ਹੁੰਦੀ ਆ ਕੁਰਬਲ ਕੁਰਬਲ ਇੱਥੇ, ਤੇ ਨੌਜਵਾਨ ਹੁਮ ਹਮਾ ਕੇ ਪਹੁੰਚੀ ਜਾਂਦੇ ਹੈਗੇ। ਪਤਾ ਨਹੀਂ ਕੀ ਸਲਾਹਾਂ ਆਈਆਂ ਬਣੀ ਜਾਂਦੀਆਂ, ਪਤਾ ਨਹੀਂ ਮੈਂ ਕਿਹਾ ਕੀ ਸਲਾਹਾਂ ਹੀ ਬਣੀ ਜਾਂਦੀਆਂ। ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਠੀਕ ਆ ਬਾਈ ਜੋਬਰੋ। ਤੇ ਠੀਕ ਆ ਬਾਈ, ਮਿਹਰਬਾਨੀ ਫਿਰ ਤੋਂ, ਤੇ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਆ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ।